ਧਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਧਨ ਗੁਰੂ ਰਾਮਦਾਸ ਜੀ ਮਹਾਰਾਜ ਮਹਿਰਾਮਤ ਕਰਨ ਜਿਨ੍ਹਾਂ ਦੀ ਸਿਰਜਣਾ ਦੇ ਵਿਚਾਰ ਕੁਝ ਸੰਗਤਾਂ ਦੇ ਮੰਗ ਮੁਤਾਬਕ ਤੁਹਾਡੇ ਸਾਹਮਣੇ ਆਰੰਭ ਕੀਤੀ ਸੀ ਇਹ ਇੰਦਿਕਲੋ ਮੇਰਾ ਸਮਾਪਤ ਮੇਰੀ ਕਥਨ ਸ਼ਕਤੀ ਸਮਾਪਤ ਮੇਰੀ ਸੋਚਣ ਸ਼ਕਤੀ ਦੀ ਸਮਾਪਤੀ ਇਹਨਾਂ ਚਾਰ ਨਾਵਾਂ ਦੇ ਵਿਚਾਰਾਂ ਦੀ ਸਮਾਪਤੀ ਨਹੀਂ ਹੈ ਇਹ ਮੈਂ ਅਰਜ਼ ਕਰਾਂ ਕਿਉਂਕਿ ਵਧਾਏ ਇਤੇਵੰਦ ਇਤੇਵਦ ਜਿੱਥੇ ਵੀ ਕਥਾ ਮਨੁੱਖ ਸਮਾਪਤ ਕਰਦਾ ਹੈ ਇਹ ਕਥਾਵਾਚਕ ਦਾ ਸਮਾਸ ਸਮਾਪਤ ਹੁੰਦਾ ਹੈ ਉਹਦੀ ਸੋਚਣ ਸ਼ਕਤੀ ਸਮਾਪਤ ਹੁੰਦੀ ਹੈ ਉਹਦੀ ਕਥਨ ਸ਼ਕਤੀ ਸਮਾਪਤ ਹੁੰਦੀ ਹੈ ਗੁਰੂ ਦਾ ਸ਼ਬਦ ਸਮਾਪਤ ਨਹੀਂ ਆਉਂਦਾ ਸ਼ਬਦ ਦੀ ਵਿਚਾਰ ਸਮਾਪਤ ਨਹੀਂ ਆਉਂਦੀ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਜਿੰਨੀ ਕਿਰਪਾ ਕੀਤੀ ਜਿੰਨੀ ਬਖਸ਼ਿਸ਼ ਕੀਤੀ ਤੁਹਾਡੇ ਸਾਹਮਣੇ ਰੱਖੀਏ ਅਰਦਾਸ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ 'ਚ ਸੁਣ ਕੇ ਨਿਸ਼ਕਰਮ ਅਵਸਥਾ ਨੂੰ ਤੁਸੀਂ ਪ੍ਰਾਪਤ ਕਰੋ ਸੁਣਾ ਕੇ ਮੈਂ ਪ੍ਰਾਪਤ ਕਰ ਸਕਾਂ ਮੈਂ ਤੁਹਾਡੇ ਲਈ ਅਰਦਾਸ ਕਰਾਂ ਤੁਸੀਂ ਮੇਰੇ ਲਈ ਅਰਦਾਸ ਕਰੋ ਔਰ ਇਸ ਤਰ੍ਹਾਂ ਸਾਰਿਆਂ ਦੀ ਜੀਵਨ ਯਾਤਰਾ ਸਫਲ ਹੋਵੇ ਬਾਰ-ਬਾਰ ਸਾਰਿਆਂ ਦਾ ਧੰਨਵਾਦ ਬੁੱਲ ਚੁਗ ਦੀ ਸ਼ਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ